ਲੋ ਵੀ ਦੋਸਤੋ, ਕਣਕ ਤਾਂ ਖੜੀ ਆ ਖੁੱਲੇ ਅਸਮਾਨ ਦੇ ਵਿੱਚ ਤੇ ਰੱਬ ਲਸ਼ਕੀ ਵੀ ਜਾਂਦਾ ਤੇ ਮੀਂਹ ਵੀ ਪਾਈ ਜਾਂਦਾ। ਹੁਣ ਜਿਹੜੇ ਬੰਦੇ ਇਹ ਕਹਿੰਦੇ ਨਾ ਕਿ ਯਾਰ ਜੱਟ ਧਰਨਾ ਲਾਉਂਦੇ ਆ, ਹੁਣ ਕੀ ਕਰਨ ਯਾਰ ਜੱਟ? ਦਿਹਾੜੀ ਵਾਲੇ ਨੇ ਆਪਦੀ ਦਿਹਾੜੀ ਲੈ ਲਈ, ਜਿੰਨਾ ਉਹਨੇ ਕਿਹਾ ਓਨਾ ਉਹਨੂੰ ਮਿਲ ਗਿਆ। ਤੇ ਸੀਰ ਵਾਲੇ ਬੰਦੇ ਨੇ ਆਪਦੇ ਸੀਰ ਦੇ ਪੈਸੇ ਲੈ ਲਏ ਵੀ ਜੱਟਾ ਤੈਨੂੰ ਦੁੱਕੀ ਬਚੇ ਚਾਹੇ ਨਾ ਬਚੇ, ਮੈਂ ਇੱਕ ਲੱਖ ਵੀਹ ਚ ਆ, ਮੇਰਾ ਇੱਕ ਲੱਖ ਵੀਹ ਪੱਕਾ। ਉਦੋਂ ਬਾਅਦ ਉਹਨੇ ਕਿਹਾ ਵੀ ਜੱਟਾ ਮੈਂ ਤਾਂ ਤੇਰੇ ਨਾਲ ਸੀਰ ਤੇ ਆ, ਮੈਂ ਕੀ ਕਰਾਂ, ਮੈਨੂੰ ਤਾਂ ਪੰਜਾਹ ਹਜ਼ਾਰ ਚਾਹੀਦਾ। ਬੰਦੇ ਨੇ ਇੱਕ ਲੱਖ ਅੱਸੀ ਦੇਤਾ ਇੱਕ ਵੀਹ ਦੇ ਵਿੱਚ। ਤੇ ਇੱਕ ਵੀਹ ਦੇ ਪਹਿਲਾਂ ਉਸ ਬੰਦੇ ਨੇ ਕੀ ਕੀਤਾ, ਕਹਿੰਦਾ ਵੀ ਮੈਨੂੰ ਚਾਲੀ ਹਜ਼ਾਰ ਚਾਹੀਦਾ, ਪੰਜਾਹ ਹਜ਼ਾਰ ਚਾਹੀਦਾ, ਮੇਰਾ ਲੈਣ ਦੇਣਾ। ਜੱਟ ਨੇ ਉਹ ਵੀ ਦੇਤਾ। ਹੁਣ ਦੱਸੋ ਜਿਹੜੇ ਬੰਦੇ ਕਹਿੰਦੇ ਆ ਕਿ ਵੀ ਯਾਰ ਸਿਰਫ ਜੱਟ ਆਪਦੇ ਵਾਸਤੇ ਧਰਨੇ ਲਾਉਂਦਾ ਤੇ ਮਜ਼ਦੂਰ ਵਾਸਤੇ ਨਹੀਂ ਲਾਉਂਦਾ, ਦੱਸੋ ਮਜ਼ਦੂਰ ਦਾ ਕਿਹੜਾ ਹੱਕ ਹੈ ਜਿਹੜਾ ਉਹਨੂੰ ਦਬਾਇਆ ਜਾਵੇ? ਹੁਣ ਮਜ਼ਦੂਰ ਨੇ ਆਪਦੀ ਦਿਹਾੜੀ ਵੀ ਲੈ ਲਈ, ਸੀਰ ਵੀ ਲੈ ਲਿਆ, ਹੁਣ ਪਤਾ ਤਾਂ ਲੱਗੇ ਨਾ ਵੀ ਕਿਹੜਾ ਹੱਕ ਰਹਿ ਗਿਆ ਯਾਰ। ਹੁਣ ਆਹ ਖੜੀ ਆ ਫਸਲ ਬਈ, ਹੁਣ ਸਰਕਾਰ ਨੇ ਕਹਿਤਾ ਵੀ ਸ਼ਾਮ ਦੇ ਪੰਜ ਕੁ ਵਜੇ ਤੱਕ ਅੱਗੇ ਵੱਢਣੀ ਆ। ਹੁਣ ਦੱਸੋ ਰੱਬਾ ਤੇਰੇ ਆਸਰੇ ਛੱਡੀ ਸੀ ਤੇ ਤੂੰ ਵੀ ਬੇਈਮਾਨ ਹੋਇਆ ਫਿਰਦਾ। ਹੁਣ ਫਿਰ ਕੀ ਕਰਨ ਫਿਰ ਯਾਰ ਜੱਟ ਜੇ ਕੰਬਾਈਨਾਂ ਨਾ ਰਾਤ ਨੂੰ ਨੌ ਵਜੇ ਤੱਕ ਦਸ ਵਜੇ ਤੱਕ ਚਲਾਉਣ, ਨਾ ਮਾੜੀ ਮੋਟੀ ਗਿੱਲੀ ਵੱਢਣ। ਹੁਣ ਤੁਸੀਂ ਤਾਂ ਕਹਿਤਾ ਕਿ ਯਾਰ ਬਾਰਾਂ ਪੰਜ ਹੋਣਾ ਚਾਹੀਦਾ, ਜੇ ਕਿਸੇ ਦੀ ਬਾਰਾਂ ਛੇ ਆ ਉਹ ਵੀ ਨਹੀਂ ਤੋਲਣੀ, ਜੇ ਕਿਸੇ ਦੀ ਬਾਰਾਂ ਸੱਤ ਆ, ਬਾਰਾਂ ਬਾਰਾਂ ਆ ਗਈ ਉਹਦੀ ਤਾਂ ਜਮੇ ਨਹੀਂ ਤੋਲਣੀ। ਹੁਣ ਦੱਸੋ ਯਾਰ ਬੰਦਾ ਕਰੇ ਕੀ? ਕੋਈ ਦੱਸ ਸਕਦਾ ਯਾਰ? ਕੋਈ ਫੇਸਬੁੱਕੀ ਵਾਲਾ ਵਿਦਵਾਨ, ਜਿਹੜੇ ਜ਼ਿਆਦਾਤਰ ਫੇਸਬੁੱਕ ਤੇ ਹੀ ਵਿਦਵਾਨ ਹੁੰਦੇ ਨੇ, ਉਹ ਨਹੀਂ ਹੁੰਦੇ, ਕਿਉਂਕਿ ਰੀਅਲ ਜ਼ਿੰਦਗੀ ਦੇ ਵਿੱਚ ਵਿਦਵਾਨਾਂ ਦੀ ਬਹੁਤ ਜ਼ਿਆਦਾ ਕਮੀ ਹੈ, ਗਿਆਨ ਦੀ ਬਹੁਤ ਜ਼ਿਆਦਾ ਕਮੀ ਹੈ, ਵਿਗਿਆਨ ਦੀ ਬਹੁਤ ਜ਼ਿਆਦਾ ਕਮੀ ਹੈ। ਉਹ ਹੈਗੀ ਹੈ ਤੇ ਰੜਕੂਗੀ ਵੀ। ਹੁਣ ਤੁਸੀਂ ਦੱਸੋ ਯਾਰ ਵੀ ਜੱਟ ਕਰੇ ਕੀ? ਹੁਣ ਤਾਂ ਰੱਬ ਵੀ ਬੇਈਮਾਨ ਹੋਇਆ ਫਿਰਦਾ। ਪਹਿਲਾਂ ਤਾਂ ਰੱਬ ਦੇ ਆਸਰੇ ਛੱਡੀ ਸੀ, ਆਹ ਪਈ ਆ ਖੁੱਲੇ ਅਸਮਾਨ ਦੇ ਵਿੱਚ ਜੱਟ ਦਾ ਬਿਜ਼ਨਸ ਹੈ। ਗੀਤਾਂ ਦੇ ਵਿੱਚ ਜੱਟ ਜੱਟ, ਠੀਕ ਆ ਵੀ ਕੋਈ ਗੱਲ ਨਹੀਂ ਭਾਈ, ਠੀਕ ਆ ਵੀ ਅਸੀਂ ਮੰਨਦੇ ਹਾਂ ਵੀ ਜੱਟ ਇੱਕ ਸ਼ਬਦ ਆ ਜਿਹੜਾ ਇਹ ਸਮਾਜਿਕ ਹੋ ਨਿਬੜਿਆ, ਕਿਸੇ ਜਾਤ ਜਾਂ ਕਿਸੇ ਸ਼੍ਰੇਣੀ ਦਾ ਨਹੀਂ ਰਿਹਾ। ਮਿਰਜੇ ਨੂੰ ਵੀ ਜੱਟ ਕਿਹਾ ਗਿਆ ਵੀ ਚਲੋ ਭਾਈ ਠੀਕ ਹੈ, ਪਰ ਅਸੀਂ ਕਿਸਾਨ ਆ ਯਾਰ ਤੇ ਸਾਡੇ ਨਾਲ ਜੁੜਿਆ ਹੋਇਆ ਮਜ਼ਦੂਰ। ਕਿਸਾਨ ਤੇ ਮਜ਼ਦੂਰ ਇਹ ਦੋਵੇਂ ਤੁਹਾਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਦਾ ਕਿਤੇ ਨਾ ਕਿਤੇ ਜਾ ਕੇ ਹਿੱਸਾ ਨੇ। ਇਕਨੋਮਿਕਸ ਦੇ ਇਕਨੋਮਿਕਸ ਦੇ ਵਿੱਚ ਪੜ੍ਹਾਇਆ ਜਾਂਦਾ ਸੀਗਾ ਵੀ ਤੁਹਾਨੂੰ ਆਮਦਨ ਦੋ ਤਰੀਕਿਆਂ ਨਾਲ ਹੁੰਦੀ ਹੈ, ਸਿੱਧੇ ਅਸਿੱਧੇ। ਸਿੱਧੇ ਤੌਰ 'ਤੇ ਆਹ ਖੜੀ ਹੈ, ਅਸਿੱਧੇ ਤੌਰ 'ਤੇ ਮੰਨ ਲਓ ਵੀ ਇਹਨੂੰ ਅਸੀਂ ਅੱਗੇ ਵੇਚ ਲਿਆ ਜਾਂ ਸਾਨੂੰ ਇਹਦਾ ਮੁਆਵਜ਼ਾ ਮਿਲ ਗਿਆ, ਉਹ ਚੀਜ਼ਾਂ ਆ ਗਈਆਂ।
ਪਰ ਸਾਡੀ ਜਿਹੜੀ ਕਿਸਾਨਾਂ ਦੀ ਇਹ ਆਮਦਨ ਹੈ ਵੀਰ ਮੇਰਿਆ, ਇਹ ਸਿੱਧੀ ਹੈ, ਇਹ 'ਤੇ ਕੁਛ ਨਹੀਂ ਹੈਗਾ। ਆ ਕਈਆਂ ਨੂੰ ਆਹ ਆਵਾਜ਼ ਤੋਂ ਵੀ ਡਰ ਲੱਗਦਾ ਹੋਊਗਾ ਬਿਜਲੀ ਦੀ ਤੋਂ, ਹੈ ਨਾ? ਠੀਕ ਹੈ, ਤੇਰੇ ਆਸਰੇ ਹੀ ਆ, ਕਰ ਲੈ ਜਿਵੇਂ ਕਰਨਾ।